ਕਿਸਾਨ ਭਰਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ, ਜ਼ਿਲ੍ਹਾ ਪ੍ਰਧਾਨ ਜਲੰਧਰ ਰਣਜੀਤ ਸਿੰਘ ਅਲੀਵਾਲ। ਅੱਜ ਪਿੰਡ ਅਲੀਵਾਲ ਤੋਂ, ਬਲਾਕ ਲੋਹੀਆਂ ਤੋਂ ਜਥਾ ਅਸੀਂ ਭੇਜ ਰਹੇ ਹਾਂ ਔਰ ਇਹ ਜਥਾ ਜਿਹੜਾ ਰੂਟੀਨ ਵਾਈਜ਼ ਜਾਂਦਾ, ਉਹ ਅੱਜ ਜਾ ਰਿਹਾ ਵਾ। ਤੇ ਅਸੀਂ ਸਾਰੇ ਭਾਰਤ ਵਾਸੀਆਂ ਨੂੰ ਅੱਜ ਇੱਕ ਬੇਨਤੀ ਕਰਦੇ ਹਾਂ ਕਿ 4 ਤਰੀਕ ਨੂੰ ਜਿਹੜੀ ਮਹਾਂ ਪੰਚਾਇਤ ਇੱਕ ਹੋ ਰਹੀ ਆ ਖਨੌਰੀ ਬਾਰਡਰ ਤੇ ਪੂਰੇ ਭਾਰਤ ਦੀ, ਔਰ ਬਾਹਰਲਿਆਂ ਨੂੰ ਵੀ ਸੱਦਾ ਦਿੰਦੇ ਆ, NRI ਵੀਰਾਂ ਨੂੰ ਵੀ, ਉਹ ਵੀ ਚਾਹੇ ਇੱਥੇ ਜਿਹੜੇ ਆਏ ਆ ਉਹ ਵੀ ਪਹੁੰਚਣ ਤੇ ਜਿਨ੍ਹਾਂ ਨੇ ਆਉਣਾ ਉਹ ਵੀ 4 ਤਰੀਕ ਤੱਕ ਪਹੁੰਚਣ ਜ਼ਰੂਰ ਜਿਹੜੇ ਆਉਣੇ ਆ। ਔਰ ਸੈਂਟਰ ਗੌਰਮੈਂਟ ਨੂੰ ਔਰ ਪੰਜਾਬ ਗੌਰਮੈਂਟ ਨੂੰ ਇਹ ਕਹਿ ਰਹੇ ਆ ਵੀ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਵਾ, ਇਹ ਜਾਇਜ਼ ਵਾ, ਵੀ ਇਹਨਾਂ ਦੀਆਂ ਮੰਗਾਂ ਜਿਹੜੀਆਂ ਉਹ ਹੱਲ ਕਰੋ, ਉਹਨਾਂ ਦਾ ਹੱਲ ਕੱਢੋ ਔਰ ਮੰਗਾਂ ਜਿਹੜੀਆਂ ਜਾਇਜ਼ ਆ ਉਹਨਾਂ ਦੀਆਂ ਪੂਰੀਆਂ ਕਰੋ, ਕਿਸਾਨ ਆਪਣੇ ਘਰਾਂ ਨੂੰ ਪਰਤਣ। ਤੇ ਦੂਸਰੀ ਗੱਲ, ਸੁਪਰੀਮ ਕੋਰਟ ਔਰ ਹਾਈ ਕੋਰਟ, ਸਟੇਟ ਗੌਰਮੈਂਟਾਂ ਜਿਹੜੀਆਂ ਉਹਨਾਂ ਤੇ ਥੋਪ ਰਿਹਾ ਵੀ ਇਹਨਾਂ ਦਾ ਹੱਲ ਕੱਢੋ, ਇਹਨਾਂ ਦੇ ਮਸਲੇ ਹੱਲ ਕਰੋ। ਪਰ ਅਸੀਂ ਸੁਪਰੀਮ ਕੋਰਟ ਔਰ ਹਾਈ ਕੋਰਟ ਨੂੰ ਇਹ ਗੱਲ ਕਹਿਣੀ ਚਾਹੁੰਦੇ ਹਾਂ ਕਿ ਮਹਾਰਾਜ ਜੀ, ਅਸੀਂ ਬੇਨਤੀ ਕਰਦੇ ਹਾਂ ਤੁਹਾਨੂੰ, ਤੁਸੀਂ ਕਾਨੂੰਨ ਤੁਹਾਡੇ ਹੱਥ ਵਿੱਚ ਆ ਔਰ ਸੈਂਟਰ ਗੌਰਮੈਂਟ ਤੁਹਾਡੇ ਹੱਥ ਵਿੱਚ ਆ, ਪੰਜਾਬ ਗੌਰਮੈਂਟ ਔਰ ਸਟੇਟ ਗੌਰਮੈਂਟ ਆ ਤੁਹਾਡੇ ਹੱਥ ਦੇ ਵਿੱਚ ਆ। ਇਹ ਗੌਰਮੈਂਟਾਂ ਨਹੀਂ ਕੋਈ ਫੈਸਲਾ ਲੈਂਦੀਆਂ, ਤੇ ਤੁਸੀਂ ਹਾਈ ਕੋਰਟ ਹੋ, ਸੁਪਰੀਮ ਕੋਰਟ ਹੋ, ਤੁਸੀਂ ਫੈਸਲਾ ਲੈ ਕੇ ਇਹਨਾਂ ਦੇ ਮਸਲੇ ਹੱਲ ਕਰੋ। ਸੋਨੇ ਤੋਂ ਲੈ ਕੇ ਸੂਈ ਤੱਕ ਕੋਈ ਵੀ ਕਾਰੋਬਾਰ ਜਿਹੜਾ ਚੱਲਦਾ, ਉਹ ਆਪ ਦਾ ਮੁੱਲ ਆਪ ਤੈਅ ਕਰਦੇ ਆ। ਪਰ ਇੱਕ ਕਿਸਾਨ ਆ ਜੋ 6 ਮਹੀਨੇ ਆਪਦੀ ਫਸਲ ਤਿਆਰ ਕਰਦਾ, ਉਹਦਾ ਜਿਹੜਾ ਮੁੱਲ ਆ ਉਹ ਹੋਰ ਆਣ ਕੇ ਤੈਅ ਕਰਦੇ ਆ। ਪਰ ਅਸੀਂ ਇਹ ਗੱਲ ਤੁਹਾਨੂੰ ਕਹਿਣੀ ਚਾਹੁੰਦੇ ਆ ਕਿ ਜਿੱਦਾਂ ਸੂਈ ਤੋਂ ਲੈ ਕੇ ਸੋਨੇ ਤੱਕ ਹਰੇਕ ਚੀਜ਼ ਦਾ ਮੁੱਲ ਜਿਹੜਾ ਉਹ ਬਣਾਉਣ ਵਾਲਾ ਤੈਅ ਕਰਦਾ, ਤੇ ਇਦਾਂ ਹੀ ਕਿਸਾਨਾਂ ਨੂੰ ਖੁੱਲ੍ਹ ਦਿੱਤੀ ਜਾਵੇ, ਕਿਉਂਕਿ ਉਹਨਾਂ ਨੇ ਸਵੇਰ ਨੂੰ ਮਾਲ ਫੈਕਟਰੀ 'ਚ ਵਾੜਨਾ ਤੇ ਸ਼ਾਮਾਂ ਨੂੰ ਬਾਹਰ ਕੱਢ ਕੇ ਉਹਦਾ ਮੁੱਲ ਤੈਅ ਹੋ ਜਾਂਦਾ। ਪਰ ਕਿਸਾਨ ਜਿਹੜਾ ਉਹ 6-6 ਮਹੀਨੇ, 5-5 ਮਹੀਨੇ ਫਸਲ ਨੂੰ ਪਾਲਦਾ, ਉਹਦੀ ਫਸਲ ਦਾ ਕੋਈ ਮੁੱਲ ਨਹੀਂ। ਅਸੀਂ ਇਸੇ ਕਰਕੇ ਸੁਪਰੀਮ ਕੋਰਟ ਔਰ ਹਾਈ ਕੋਰਟ ਨੂੰ ਇਹ ਗੱਲ ਕਹਿੰਦੇ ਆ ਕਿ ਕਿਸਾਨ ਦੀ ਫਸਲ ਦਾ ਜਿਹੜਾ ਉਹਦਾ ਵੀ MSP ਜਿਹੜਾ ਉਹਨੂੰ ਲਾਗੂ ਕਰੋ ਤੇ ਕਿਸਾਨ ਵੀ ਖੁਸ਼ਹਾਲ ਹੋਵੇ, ਦੇਸ਼ ਖੁਸ਼ਹਾਲ ਹੋਵੇ। ਔਰ ਨਾਲ ਹੀ ਇੱਕ ਬੇਨਤੀ ਕਰਦੇ ਆ ਕਿ ਜਿਹੜੇ 4 ਜਨਵਰੀ ਨੂੰ 2025 ਨੂੰ ਡੱਲੇਵਾਲ ਸਾਹਿਬ ਨੇ ਸੱਦਾ ਪੱਤਰ ਦਿੱਤਾ, ਜੋ ਮਰਨ ਵਰਤ ਤੇ ਬੈਠੇ ਆ, ਉਹਨਾਂ ਦੇ ਹੌਸਲਾ ਵਧਾਈ ਵਾਸਤੇ, ਸਿਹਤ ਦੀ ਤੰਦਰੁਸਤੀ ਵਾਸਤੇ, ਉਹਨਾਂ ਇਸ ਮੋਰਚੇ ਨੂੰ ਅੱਗੇ ਲਿਜਾਣ ਵਾਸਤੇ ਜੋ ਅਰਦਾਸਾਂ ਬੇਨਤੀਆਂ ਕਰ ਰਿਹਾ ਸਾਰਾ ਭਾਰਤ ਔਰ ਸਾਰਾ ਵਰਲਡ, ਕਿ ਉਹਨਾਂ ਨੇ 4 ਤਰੀਕ ਨੂੰ ਸਾਰਿਆਂ ਨੂੰ ਸੱਦਾ ਦਿੱਤਾ ਵੀ ਮੈਂ ਇੱਕ ਵਾਰੀ ਸਾਰਿਆਂ ਦੇ ਦਰਸ਼ਨ ਕਰ ਲਵਾਂ। ਇਸ ਕਰਕੇ ਬੇਨਤੀ ਆ ਸਾਰਿਆਂ ਨੂੰ ਕਿ 4 ਜਨਵਰੀ ਨੂੰ 2025 ਨੂੰ ਖਨੌਰੀ ਬਾਰਡਰ ਤੇ ਪਹੁੰਚੋ। ਇੰਨੀਆਂ ਬੇਨਤੀਆਂ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।